ਭਾਰਤ ਪਾਕਿਸਤਾਨ ਉੱਨੀ ਸੌ ਇਕਹੱਤਰ ਦੀ ਜੰਗ ਇਤਿਹਾਸ ਦੀ ਇੱਕ ਬਹੁਤ ਵੱਡੀ ਘਟਨਾ ਸੀ। ਇਸ ਜੰਗ 'ਚ ਪਾਕਿਸਤਾਨ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਇਹ ਜੰਗ Fazilka ਸੈਕਟਰ ਵਿੱਚ ਵੀ ਲੜੀ ਗਈ ਸੀ। ਇਸ ਦੌਰਾਨ ਘੁਸਪੈਠ ਕਰਕੇ ਭਾਰਤ ਅੰਦਰ ਘੁਸੇ ਪਾਕਿਸਤਾਨੀਆਂ ਨੂੰ ਭਾਰਤੀ ਫੌਜ ਦੇ ਜਵਾਨਾਂ ਨੇ ਕਰਾਰਾ ਜਵਾਬ ਦਿੱਤਾ ਸੀ, ਜਿਸ ਕਾਰਨ ਪਾਕਿਸਤਾਨੀ ਫੌਜ ਨੂੰ ਮੂੰਹ ਦੀ ਖਾਣੀ ਪਈ ਸੀ। ਇਸ ਜੰਗ ਦੇ ਨਿਸ਼ਾਨ ਅੱਜ ਵੀ Fazilka ਦੇ ਕਈ ਪਿੰਡਾਂ 'ਚ ਮੌਜੂਦ ਹਨ। ਇਸੇ ਤਰ੍ਹਾਂ Fazilka ਦੇ ਸਰਹੱਦੀ ਪਿੰਡ ਬੇਰੀਵਾਲਾ 'ਚ ਇੱਕ ਪੁਲ ਅੱਜ ਵੀ ਮੌਜੂਦ ਹੈ। ਦੱਸਿਆ ਜਾਂਦਾ ਹੈ ਕਿ ਜਿਸ ਦਿਨ ਭਾਰਤ ਪਾਕਿਸਤਾਨ ਵਿਚਕਾਰ ਜੰਗ ਸ਼ੁਰੂ ਹੋਈ ਸੀ, ਉਸ ਦਿਨ ਸ਼ਾਮ ਨੂੰ Fazilka ਦੇ ਪਿੰਡ ਬੇਰੀਵਾਲੇ ਦੇ ਨਜ਼ਦੀਕ ਬਣੇ ਇਸ ਪੁਲ ਤੋਂ ਕੁਝ ਪਾਕਿਸਤਾਨੀ ਫੌਜੀ ਭੇਤ ਭਰੇ ਹਾਲਾਤਾਂ ਵਿੱਚ ਅੰਦਰ ਘੁਸ ਗਏ ਸਨ। ਇਸ ਤੋਂ ਬਾਅਦ ਭਾਰਤੀ ਫੌਜ ਦੇ ਚੌਕਸ ਜਵਾਨਾਂ ਨੇ ਉਹਨਾਂ ਦਾ ਮੁਕਾਬਲਾ ਸ਼ੁਰੂ ਕੀਤਾ ਸੀ। ਇਸ ਦੌਰਾਨ ਹੀ ਇਸ ਪੁਲ ਨੂੰ ਉਡਾ ਦਿੱਤਾ ਗਿਆ ਸੀ, ਜਿਸ ਦੇ ਨਿਸ਼ਾਨ ਅੱਜ ਵੀ ਇੱਥੇ ਮੌਜੂਦ ਹਨ।
ਭਈ ਉਹਨਾਂ ਕੀਤਾ ਧੋਖਾ, ਸਿਵਲ ਚ ਆਏ ਨੇ। ਜਦੋਂ ਪਾਕਿਸਤਾਨ ਵਾਲੇ ਸਿਵਲ ਚ ਆਏ ਨਾ, ਇੱਥੇ ਸਾਡਾ ਜਵਾਨ ਖੜਾ ਸੀ ਹੋਮ ਗਾਰਡ ਦਾ, ਉਹਨੂੰ ਆਉਂਦੇ ਮਾਰ ਦਿੱਤਾ। ਜਦੋਂ ਇਹਨੂੰ ਮਾਰ ਕੇ ਤੇ ਅਗਾਂਹ ਚੜ੍ਹੇ ਨਾ, ਤੇ ਅੱਗੋਂ ਪੁਲ ਉਡਾਣ ਵਾਲੇ ਨੂੰ ਪਤਾ ਲੱਗ ਗਿਆ ਵੀ ਪਾਕਿਸਤਾਨ ਵਾਲੇ ਆ ਗਏ। ਉਹਨੇ ਮਤਲਬ ਹੈ ਵੀ ਕਰੰਟ ਲਾਇਆ, ਕੁਝ ਹਿੱਸਾ ਉੱਡਿਆ ਤੇ ਇੰਨੇ ਚ ਇਹਨਾਂ ਨੂੰ ਪਤਾ ਲੱਗ ਗਿਆ, ਇਹਨਾਂ ਉੱਤੋਂ ਜਾ ਕੇ ਨੱਪ ਲਿਆ। ਜਿਹੜੇ ਨਾਲ ਦੇ ਆਏ, ਉਹ ਕੋਲ ਹਾਏ ਕੋਈ ਨਹੀਂ, ਬੰਦਾ ਇੱਕੋ ਹੀ ਆ। ਉਹਨਾਂ ਜਦੋਂ ਨੱਪ ਲਿਆ ਤੇ ਇਹਨਾਂ ਅਗਾਂਹ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ ਤੇ ਹੈਡ ਵਾਲੇ ਪਾਸੇ ਨੂੰ, ਤੇ ਅੱਗੋਂ ਸੂਰੀ ਸਾਹਿਬ ਦੇ ਫੌਜ ਲੱਗੀ ਹੋਈ ਸੀ, ਉਹਨਾਂ ਨੇ ਅੱਗੋਂ ਗੋਲੀ ਚਲਾ ਦਿੱਤੀ। ਉਹਨਾਂ ਨੂੰ ਪਤਾ ਲੱਗ ਗਿਆ ਵੀ ਪਾਕਿਸਤਾਨ ਦੀ ਫੌਜ ਆ ਗਈ। ਆਏ ਸਿਵਲ ਚ ਹਨ, ਪਤਾ ਨਹੀਂ ਲੱਗਦਾ ਵੀ ਫੌਜੀ ਹਨ ਜਾਂ ਸਿਵਲ ਵਾਲੇ ਹਨ। ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਜਦੋਂ ਇਹਨਾਂ ਨੇ ਜਾ ਕੇ ਉਹ ਬੰਦੇ ਨੂੰ ਮਾਰਿਆ ਹੈ ਜਿਹੜਾ ਉਹ ਪੁਲ ਉਡਾਵਣ ਵਾਲੇ ਨੂੰ, ਉਸ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਪਾ- ਪਾਕਿਸਤਾਨ ਦੀ ਫੌਜ ਆ ਗਈ। ਉਦੋਂ ਉਹਨਾਂ ਨੂੰ ਫਾਇਰ ਕਰ ਦਿੱਤਾ। ਫਿਰ ਉਹਨਾਂ ਦਾ ਫਾਇਰ, ਬਾਕੀ ਫੌਜ ਮਗਰੋਂ ਆ ਗਈ। ਉਹਨਾਂ ਨੇ ਲਲਕਾਰਿਆ, ਉਹਨਾਂ ਆਖਿਆ, ਛੱਡ ਦੇ ਮੋਰਚਾ ਤੇ ਪਾਸੇ ਹੋ ਜਾ, ਨਹੀਂ ਤੇ ਅਸੀਂ ਤੈਨੂੰ ਮਾਰ ਦਿਆਂਗੇ। ਉਸ ਆਖਿਆ, ਸੂਰੀ ਸਾਹਿਬ, ਪਾਕਿਸਤਾਨ ਘਣੇ ਨੂੰ ਤਬਾਹ ਕਰਕੇ ਫੇਰ ਫੇਰ ਪਾਸੇ ਹੋਵੇਗਾ, ਐਵੇਂ ਨਹੀਂ ਹੁੰਦਾ। ਉਹ ਲਲਕਾਰਦੇ ਰਹਿਣ, ਪਰ ਸੂਰੀ ਸਾਹਿਬ ਦਾ ਮੋਰਚਾ ਜੰਮਿਆ ਰਿਹਾ। ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਇਹ ਮੋਰਚਾ ਮੋਰਚਾ ਟੁੱਟ ਜਾਵੇ ਤੇ ਅਸੀਂ Fazilka ਤੇ ਕਬਜ਼ਾ ਕਰ ਲਈਏ, ਪਰ ਉਹਨਾਂ ਦੀ ਉਹ ਗੱਲ ਨਹੀਂ ਬਣੀ, ਕਿਉਂਕਿ ਜਿਹੜੀ ਚੱਪਣ ਵਾਲੀ ਪੁਲ ਆਈ ਉਹ ਉਹ ਪੂਰੀ ਉੱਡ ਗਈ ਸੀ। ਉਦੋਂ ਉਹਨਾਂ ਦਾ ਜਿਹੜਾ ਜ਼ੋਰ ਆ ਟੁੱਟ ਗਿਆ। ਸੂਰੀ ਸਾਹਿਬ ਲਲਕਾਰਦਾ ਰਿਹਾ, ਜਵਾਨ ਤਾਂ ਉਹਦੇ ਵੀ ਮਰੇ ਨੇ, ਪਰ ਸੂਰੀ ਸਾਹਿਬ ਨੇ ਦਮ ਨਹੀਂ ਛੱਡਿਆ, ਪੂਰੇ ਪੂਰੀ ਲੜਾਈ ਕੀਤੀ ਹੈ ਤੇ ਸੂਰੀ ਸਾਹਿਬ ਨੇ ਬੜੀ ਬਹਾਦਰੀ ਕੀਤੀ ਹੈ, ਬਹੁਤ ਬਹਾਦਰ ਜੀ, ਇੰਨੀ ਕੋਈ ਅਜੇ ਉਹ ਉਸ ਤੋਂ ਵੀ ਥੋੜੀ ਹੈ। ਪਰ ਨੀਵੇਂ ਨੀਵੇਂ ਪਾਸੇ ਤੁਰੇ ਆਏ ਨਾ ਤੇ ਇੱਥੋਂ ਆ ਤੇ ਤੇ ਇਸ ਪੁਲ ਤੋਂ ਆ ਤੇ ਇਹ ਅਗਾ ਲੱਗੇ ਤੇ ਵਰਦੇ ਕੇ ਉੱਤੇ ਚਾਦਰਾਂ ਕੀਤੀ ਹੋਈਆਂ ਸੀ। ਆਪਣੀ ਫੌਜ ਦੇ ਤਕਰੀਬਨ ਮੇਰੇ ਖਿਆਲ ਤਾਂ ਹੈ ਇੱਕ ਸੌ ਕੀ ਹੋਣਾ, ਕਿ ਸੌ ਨਾ ਤੇ ਸਵਾ ਸੌ ਸੀ ਜਿਹੜੇ ਜਿਹੜੇ ਮਤਲਬ ਸੂਰੀ ਸਾਹਿਬ ਦੇ ਕਮਾਂਡ ਹੇਠ ਆਏ। ਆਪਣੇ ਫਿਰ ਲੜਾਈ ਸ਼ੁਰੂ ਹੋ ਗਈ। ਫਿਰ ਉਹ ਇਹਨਾਂ ਮਤਲਬ ਵੀ ਆਹਮੋ ਸਾਹਮਣੇ ਫੈਰ ਹੁੰਦੇ ਰਹੇ ਨੇ। ਉਹਨਾਂ ਆਧਾ ਜ਼ੋਰ ਲਾਈ ਰੱਖਾ, ਇਹਨਾਂ ਆਧਾ ਜ਼ੋਰ ਲਾਈ ਰੱਖਾ। ਉਹ ਮੋਰਚਾ ਤੋੜਦੇ ਆਏ, ਇਹਨਾਂ ਟੁੱਟਣ ਨਹੀਂ ਦਿੱਤਾ। ਭਾਈ ਹੁਣ ਅਸੀਂ ਤਾਂ ਮਤਲਬ ਹੈ ਬਈ ਪਿੰਡ ਚ ਅਸੀਂ ਗੜੁੰਮੀ ਚ ਅਸੀਂ ਛੱਡ ਕੇ ਤੇ ਅਸੀਂ ਸਿਵਲ ਚ ਅਸੀਂ ਅਸੀਂ ਜਦੋਂ ਸਾਨੂੰ ਮਾਲੂਮ ਹੋ ਗਿਆ ਜੰਗ ਲੱਗ ਗਈ, ਅਸੀਂ ਤਾਂ ਮੁੜ ਆਹ ਜਿੰਦਾ ਲਾਏ ਤੇ ਨਿਕਲ ਗਏ। ਇਹ ਤਾਂ ਮੁੜ ਬਾਅਦ ਵਿੱਚ ਜਦੋਂ ਹਟ ਕੇ ਆਏ ਨਾ, ਉਦੋਂ ਪਤਾ ਲੱਗਿਆ। ਫਿਰ ਸੂਰੀ ਸਾਹਿਬ ਨੂੰ ਸਨਮਾਨਿਤ ਕੀਤਾ ਨੇ ਉੱਥੇ ਸ਼ਹੀਦਾਂ ਦੀ ਸਮਾਧ ਤੇ, ਤੇ ਉੱਥੇ ਸਾਨੂੰ ਵੀ ਬੁਲਾਇਆ ਇਹਨੇ। ਅਸੀਂ ਚਾਹ ਰਲ ਕੇ ਪੀਤੀ ਹੈ। ਸਾਨੂੰ ਬੜੀ ਖੁਸ਼ੀ ਹੋਈ ਵੀ ਸੂਰੀ ਸਾਹਿਬ ਨੇ ਸਾਡੇ ਤੇ ਇਹ ਦਿਨ ਚਾੜਿਆ। ਇਹ ਸਾਡੇ ਤਾਂ ਇਹ ਸੁਣਨਾ ਚਾਹੀਏ ਵੀ ਜਿਹੜੇ ਚੱਢਾ ਅਫਸਰ ਹਾਂ ਬੀ ਐਸ ਐਫ ਦਾ, ਇਹ ਮਿਲ ਗਿਆ ਉਹਨਾਂ ਨਾਲ, ਪਾਕਿਸਤਾਨ ਨਾਲ ਰਲ ਕੇ, ਤੇ ਇਸ ਨੇ ਮਤਲਬ ਇਹ ਨੁਕਸਾਨ ਜਿਤਨਾ ਵੀ ਹੋਇਆ ਇਹ ਚੱਢੇ ਨੇ ਕਰਵਾਇਆ, ਨਹੀਂ ਤਾਂ ਇਹ ਮੋਰਚਾ ਟੁੱਟਣ ਵਾਲਾ ਹੀ ਨਹੀਂ ਆ। ਪੱਕੇ ਤੇ ਕਰ ਗਏ, ਵੇਰੀ ਵਾਲੇ ਤੇ ਕਰ ਗਏ, ਨੂਰਨ ਤੇ ਕਰ ਗਏ ਤੇ ਕਾਦੂ ਤੇ ਵੀ ਕਰ ਗਏ। ਅਸੀਂ ਇਹਨਾਂ ਪਿੰਡਾਂ ਦੇ ਵਿੱਚ ਮਤਲਬ ਵੀ ਕਬਜ਼ਾ ਨਾ ਕੀਤਾ ਹੈ, ਪਰ ਉਹ ਪਿੰਡ ਖਾਲੀ ਹੋਏ ਪਏ ਸੀ।
ਲੋਕ ਨਹੀਂ ਹੈਗੇ ਸੀ ਉੱਥੇ।
ਲੋਕ ਨਹੀਂ ਹੈਗੇ ਸੀ, ਕਿਉਂ ਫੌਜ ਆ ਗਈ। ਰੋਜ਼ ਦੀ ਖਬਰ ਬਹੁਤ ਗਰਮ ਹੁੰਦੀ ਸੀ ਤੇ ਹਰ ਕੋਈ ਬਾਲ ਬੱਚਾ ਲੈ ਤੇ ਵੀ ਸਾਡੇ ਕੋਲ ਵੇਲੇ ਸਿਰ ਬਾਹਰ ਨਿਕਲਾ ਨਹੀਂ ਜਾਣਾ, ਤੇ ਉਹ ਹਰ ਕੋਈ ਜਿੱਥੇ ਕਿਸੇ ਦੇ ਕੋਈ ਸਬੰਧ ਹਾਂ। ਇਹ ਹੁਣ ਸਾਡੇ ਤੇ ਹੁਣ ਆਹ ਜ਼ਮੀਨ ਇਹ ਸਾਡੀ ਪੁਲ 'ਚ ਬਣੀ, ਆਹ ਸਾਡੀ ਜ਼ਮੀਨ 'ਚ ਬਣੀ ਹੈ। ਤੇ ਸਾਡੇ ਤਾਂ ਨਾਲ ਜ਼ਮੀਨ, ਅਸੀਂ ਅਸੀਂ ਪਿੱਛੇ ਆ ਗਏ ਹਾਂ। ਹੋਰ ਵੀ ਕੋਈ ਕਈ ਸ਼ਹਿਰ ਚਲੇ ਗਏ, ਕੋਈ ਮਤਲਬ ਕੁੜਮੀ ਚਲੇ ਗਏ, ਕੋਈ ਆਸਾ ਵਾਲੇ ਚਲੇ ਗਏ, ਕੋਈ ਜੇ ਜਿਵੇਂ ਕਿਸੇ ਦਾ ਮਤਲਬ ਢੋ ਢੁੱਕਿਆ, ਕੋਈ ਆਦੇ ਰਿਸ਼ਤੇਦਾਰਾਂ ਤੇ ਚਲੇ ਗਏ। ਮਤਲਬ ਹੈ ਵੀ ਹਰ ਕੋਈ ਬਸ ਜਾਨ ਬਚਾ ਤੇ ਨਿਕਲਿਆ, ਹੋਰ ਕੋਈ ਗੱਲ ਨਹੀਂ। ਜਿਹੜਾ ਪਿੰਡ ਬੇਰੀ ਵਾਲਾ ਹੈ ਨਾ, ਹੁਣ ਮੈਨੂੰ ਤਾਂ ਉਹਦਾ ਪਤਾ ਹੈ, ਬਲਡੋਜ਼ਰ ਮਾਰ ਗਏ ਸੀ, ਸਾਨੂੰ ਘਰ ਦਾ ਪਤਾ ਹੀ ਨਹੀਂ ਲੱਗਦਾ ਵੀ ਸਾਡੇ ਘਰ ਆ ਕਿੱਥੇ। ਬਲਡੋਜ਼ਰ ਫੇਰ ਦਿੱਤਾ ਨੇ ਤੇ ਸਾਰਾ ਇੱਕੋ ਟਿੱਬਾ ਬਣ ਗਿਆ ਸੀ। ਵੀ ਉੱਥੇ ਨਾ ਸਾਡੇ ਲੰਬਰਦਾਰ ਨੇ ਪਾਇਆ ਚੁਬਾਰਾ, ਉਹਨਾਂ ਨੂੰ ਡਾਊਟ ਆਹਾ ਵੀ ਇੱਥੇ ਕੋਈ ਇਹਨਾਂ ਦੀ ਚੌਕੀ ਹੈ।
ਠੀਕ ਹੈ।
ਤੇ ਉੱਥੇ ਬੰਬਾਰੀ ਵੀ ਜ਼ਿਆਦਾ ਹੋਈ ਹੈ ਤੇ ਜਾਂਦੀ ਵਾਰੀ ਅਸੀਂ ਬਲਡੋਜ਼ਰ ਫੇਰ ਗਏ ਤੇ ਸਾਡੇ ਗੁਰਦੁਆਰੇ ਦਾ ਜਿਹੜਾ ਦਰਬਾਰ ਸਾਹਿਬ ਹੈ, ਉਹ ਉੱਥੇ ਖੂਹ 'ਚ ਸੱਟ ਗਏ। ਉਹਨਾਂ ਨੇ ਇਸ ਵੇਸ ਵਿੱਚ ਆਏ ਨਾ ਬਈ ਉੱਤੇ ਥੀੜੇ ਵੀ ਸਿਵਲ ਵਿੱਚ ਬਈ ਲੋਕ ਵੀ ਅੱਗੋਂ ਵਾਲੇ ਪਿੱਛੇ ਹਟੇ ਹੁੰਦੇ ਨੇ। ਉਹਨੇ ਧੋਖਾ ਕੀਤਾ ਤੇ ਸਿਵਲ ਵਿੱਚ ਆ ਕੇ ਤੇ ਉਹ ਆਪਣੇ ਡਿਫੈਂਸ ਤੇ ਚੜ੍ਹ ਗਏ। ਹਥਿਆਰ ਤਾਂ ਉਹਨਾਂ ਕੋਲ ਹੈਗੇ ਸੀ, ਹਥਿਆਰ ਹੈ, ਪਰ ਉਹਨਾਂ ਨੇ ਮਤਲਬ ਤੇ ਚਾਦਰੇ ਪਾਏ ਹੋਏ ਆ ਤੇ ਉਹਨੇ ਅੰਦਰ ਲੁਕਾਏ ਹੋਏ ਆ। ਇਧਰੋਂ ਜਦੋਂ ਇਹਨਾਂ ਨੇ ਨਾ ਇੱਥੇ ਚਾਰਾ ਮਾਰਿਆ ਨਾ, ਉਹਨਾਂ ਦਾ ਮਤਲਬ ਤਾਂ ਇਹ ਹੈ ਵੀ ਇਹ ਥਾਂ ਖਾਲੀ ਪਈ ਹੈ, ਪਰ ਇਹ ਜਿਹੜਾ ਸੂਰੀ ਆ ਨਾ, ਇਹ ਅੜ ਗਿਆ ਵੀ ਮੈਂ ਅਜੇ ਨਹੀਂ, ਬਦਲੀ ਨਹੀਂ ਕਰਾਉਣੀ। ਜਾਂ ਤਾਂ ਉਹਨੂੰ ਕੋਈ ਸ਼ੱਕ ਪੈ ਗਿਆ ਜਾਂ ਕੁਛ ਵੀ ਹੋਇਆ, ਜਾਂ ਇਹਨਾਂ ਲੋਕਾਂ ਦੇ ਅਜੇ ਮੁਕੱਦਰ ਜਾਗਦੀ ਹੈ, ਜਾਂ ਕਿਵੇਂ ਮਰਜ਼ੀ ਕਰ ਲਾ, ਉਵੇਂ ਹੀ ਵੀ ਉਹ ਨਾ ਉੱਥੇ ਮਤਲਬ ਹੈ ਵੀ ਉਹ ਇਸ ਗੱਲ ਦਾ ਅੜਿਆ ਹੈ ਤੇ ਅੜਿਆ ਪੂਰਾ। ਉਸ ਨੇ ਮਤਲਬ ਇਦੋਂ ਛੱਡਤੇ ਤੇ ਉਧਰੋਂ ਮੋਜਣ ਵਾਲੇ ਪਾਸੇ ਤੋਂ ਵੀ ਉਹਨੇ ਉਦੋਂ ਕੀਤਾ ਚਾਰਾ। ਅੱਗੋਂ ਫਿਰ ਆਪਣੀ ਫੌਜ ਪਈ, ਉਹਨਾਂ ਨੂੰ ਭਜਾ ਦਿੱਤਾ, ਉਹਨਾਂ ਦੀ ਜਿਹੜੀ ਕਿਸੇ ਚੌਕੀ ਤੇ ਪੜਾ ਦਿੱਤਾ ਨਾ। ਉੱਥੋਂ ਉੱਥੋਂ ਕਬਜ਼ਾ ਉੱਥੇ ਨਹੀਂ ਕਰਨ ਦਿੱਤਾ ਨੇ। ਵੀ ਉੱਥੋਂ ਤਾਂ ਆਰਡਰ ਆਇਆ।
ਅੱਛਾ।
ਬਈ ਤੁਸੀਂ ਇੱਥੋਂ ਮੋਰਚਾ ਛੱਡ ਦਿਓ, ਫੌਜ ਹੋਰ ਆਵੇਗੀ।
ਅੱਛਾ, ਠੀਕ ਹੈ।
ਇਸ ਆਖਿਆ ਵੀ ਮੈਂ ਅਜੇ ਨਹੀਂ ਕਰਾਉਣੀ।
ਹੂੰ।
ਜਿਹੜੇ ਦੂਜੇ ਫੌਜ ਆਈ ਵੀ ਆ ਕਿਲੋ, ਅੱਧੇ ਕਿਲੋਮੀਟਰ ਤੱਕ ਇਹ ਸਾਰੇ ਬਦਲੀ ਕਰਾ ਗਏ, ਉਹਨੇ ਨਹੀਂ ਕਰਾਈ। ਇਹ ਸੂਰੀ ਸਾਹਿਬ ਦੇ ਕੰਮ ਜਿਸ ਨੇ ਬਚਾਇਆ ਹੈ। ਇਹ ਆ ਮੋਰਚਾ ਟੁੱਟ ਜਾਂਦਾ ਤੇ Fazilka ਵੀ ਉਹਨਾਂ ਦਾ ਹੋ ਜਾਣਾ ਸੀ, ਕਬਜ਼ਾ ਹੋ ਜਾਣਾ ਸੀ। ਇਹ ਗੱਲ ਹੈ ਜਿਹੜੀ ਇਹ ਪੁਲ ਹੈ ਨਾ, ਉਹਨੇ ਆ ਕੇ ਸਿਰਫ ਬੈਟਰੀ ਰੱਖੇ ਹੋਏ ਸੀ ਤੇ ਉਹਨਾਂ ਨੇ ਤਾਰ ਜੋੜਨੀ ਸੀ, ਜਿਹਦੇ ਨਾਲ ਇਹਨਾਂ ਦਾ ਬੰਬਾਂ ਦਾ ਕਨੈਕਸ਼ਨ ਹੈ। ਇਹ ਜਿਹੜੇ ਆ ਵਿੱਚ ਪਿੱਲਰ ਹੈ ਨਾ, ਇਹਨਾਂ ਦੇ ਵਿੱਚ ਬੰਬ ਫਿੱਟ ਕੀਤੇ ਹੋਏ ਸੀ। ਉਹਨੇ ਬਸ ਜਦੋਂ ਇਹ ਹਿੱਕ ਹੀ ਜੋੜਿਆ ਹੈ ਤੇ ਕੁਝ ਹਿੱਸਾ ਉੱਡ ਗਿਆ ਤੇ ਬਾਕੀ ਉਹਨਾਂ ਨੂੰ ਪਤਾ ਲੱਗ ਗਿਆ। ਉਹਨੇ ਜਾ ਕੇ ਵੀ ਉੱਥੇ ਬੰਦਾ ਹੈ, ਉਹਨਾਂ ਬੰਦੇ ਉਸ ਉਸ ਨੂੰ, ਕਿਉਂਕਿ ਪੁਲ ਤੇ ਖੜੇ ਸੀ ਤੇ ਉਹਨਾਂ ਦੀ ਨਿਗਾਹ ਚਾਰ ਚੁਫੇਰ ਆਈ, ਕਿਉਂਕਿ ਦੁਸ਼ਮਣ ਨੂੰ ਸਾਰੇ ਪਾਸੇ ਉਹਨੂੰ ਦੇਖਣਾ ਪੈਂਦਾ ਵੀ ਕਿਹੜੇ ਕਿਹੜੇ ਪਾਸੋਂ ਸਾਡੇ ਤੇ ਵਾਰ ਹੁੰਦੀ ਹੈ। ਉਹਨਾਂ ਨੇ ਮਤਲਬ ਜਦੋਂ ਵੇਖਿਆ ਵੀ ਉੱਥੇ ਬੰਦਾ ਹੈ ਤੇ ਬੰਦਾ ਵੀ ਹੁਣ ਮੋਰਚੇ ਨੂੰ ਵੜਿਆ ਹੈ, ਉਹਨਾਂ ਉੱਤੋਂ ਜਾ ਤੇ ਕਾਬੂ ਕਰ ਲਿਆ। ਜਿਹੜਾ ਪੁਲ ਜਿੱਥੇ ਜਿਹੜੇ ਵਿੱਚ ਆ ਪਿੱਲਰ ਹੈ ਨਾ, ਇਹ ਪਿੱਲਰਾਂ ਦੇ ਵਿੱਚ ਅਜੇ ਬੰਬ ਹੈ।
ਅੱਛਾ।
ਇਹ ਜਿਹੜੇ ਹੁਣ ਸਾਡਾ ਤੇ ਖੇਤ ਆ, ਅਸੀਂ ਵਹਿੰਦੇ ਰਹੇ ਹਾਂ। ਇਹਨਾਂ ਨੇ ਮਤਲਬ ਵਿੱਚ ਇਹ ਜਿਹੜੇ ਪਿੱਲਰਾਂ ਦੇ ਵਿੱਚ ਨਾ ਬੰਬ ਫਿੱਟ ਕੀਤੇ ਸੀ ਵੀ ਮੌਕੇ ਤੇ ਸਾਰੇ ਇਹ ਪੁਲ ਉੱਡ ਜਾਵੇ ਨਾ, ਕੋਈ ਖਤਰਾ ਨਹੀਂ, ਖਤਰਾ ਨਹੀਂ, ਮਗਰ ਕਨੈਕਸ਼ਨ ਹੀ ਨਹੀਂ।
ਹੂੰ ਹੂੰ।
ਕਨੈਕਸ਼ਨ ਹੋਵੇ ਤਾਂ ਲੜਾ ਬੰਬ ਚੱਲੇ, ਤੇ ਜੇ ਕਨੈਕਸ਼ਨ ਹੀ ਨਹੀਂ ਜੁੜਦਾ ਤੇ ਬੰਬ ਕਿਵੇਂ ਚੱਲੇ? ਲੋਕਾਂ ਦਾ ਬਸ ਹੁਣ ਜਿਵੇਂ ਆਪਣੇ ਕੋਲ ਆ, ਹੁਣ ਬੰਦੇ ਕੋਈ ਐਵੇਂ ਸਿੱਧਾ ਲੱਗ ਗਿਆ, ਨਾ ਕੋਈ ਟਰੈਕਟਰ ਲੱਗ ਸਕਦਾ ਹੈ, ਨਾ ਕੋਈ ਵਹੀਕਲ ਕੋਈ ਵੀ ਨਹੀਂ ਲੱਗ ਸਕਦਾ, ਉੱਤੋਂ ਵਲ ਤੇ ਹੁੰਦੇ ਹਨ।